ਆਪਾਂ ਥਰੈਸ਼ਰ ਕੱਢਤਾ ਸੀਗਾ ਜੀ ਮਸ਼ੀਨ ਦਾ, ਤੇ ਸਟਾਪ ਵਾਕਰਾਂ ਦਾ ਵੀ ਅੱਜ ਆਪਾਂ ਕੰਮ ਕਰਤਾ। ਤੇ ਗਲਾਰਾ ਸੀਗਾ ਸਟਾਪ ਵਾਕਰਾਂ ਦਾ ਕੱਢਣ ਵਾਲਾ, ਤੇ ਉਹ ਵੀ ਅੱਜ ਬਦਲਤਾ ਆਪਾਂ।
ਹੌਲੀ ਹੌਲੀ ਆਏ ਨੂੰ ਆ ਜੀ।
ਹੁਣ ਤੁਹਾਨੂੰ ਆਪਾਂ ਸਟਾਪ ਵਾਕਰ ਵਿਖਾਉਂਦੇ ਆ ਵੀ ਸਟਾਪ ਵਾਕਰ ਕਿਵੇਂ ਹੱਥ ਨਾਲ ਗਿੜਦੇ ਆ। ਆਮ ਤੁਸੀਂ ਵੀਡੀਓ ਵੇਂਹਦੇ ਹੀ ਰਹਿੰਦੇ ਆ, ਪਿੱਛੋਂ ਫੜ ਕੇ ਸਟਾਪ ਵਾਕਰ ਕਿਵੇਂ ਗਿੜਦੇ ਆ। ਇੰਨੇ ਰਲੇ ਸਟਾਪ ਵਾਕਰ ਚਾਹੀਦੇ ਆ, ਤੇ ਫਿਰ ਸਟਾਪ ਵਾਕਰ ਕੋਈ ਕਰੈਂਕ ਤੇ ਕੋਈ ਡਿਫਾਲਟ ਨਹੀਂ ਪੈਂਦਾ, ਟੁੱਟਣ ਦਾ ਕੋਈ ਡਰ ਨਹੀਂ ਰਹਿੰਦਾ ਜਦੋਂ ਆਪਾਂ ਸਟਾਪ ਵਾਕਰ ਟਾਈਟ ਕਰ ਦਿੰਦੇ ਆ। ਕਿਉਂ ਫੋਰਮੈਨ?
ਹਾਂਜੀ, ਹਾਂਜੀ।
ਦਿਖਾ ਫਿਰ ਆਪਣੇ ਦਰਸ਼ਕਾਂ ਨੂੰ ਘੁਕਾ ਕੇ।
ਹਾਂਜੀ।
ਕਿਵੇਂ ਹੱਥ ਨਾਲ ਗਿੜਦੇ ਆ ਸਟਾਪ ਵਾਕਰ।
ਲਓ ਜੀ।
ਆਹ ਦੇਖੋ ਜੀ ਮੇਰੇ ਵੀਰੋ, ਐਂ ਇੱਕ ਹੱਥ ਨਾਲ ਸਟਾਪ ਵਾਕਰ ਗਿੜਨੇ ਚਾਹੀਦੇ ਮਸ਼ੀਨ ਦੇ। ਇੰਨੇ ਰਲੇ ਸਟਾਪ ਵਾਕਰ ਹੋਣੇ ਚਾਹੀਦੇ ਆ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਤਰ੍ਹਾਂ ਕੰਮ ਕਰਿਆ ਕਰੋ। ਆਹ ਦੇਖ ਲਓ ਇੱਧਰ ਵੀ, ਵੀ ਕੋਈ ਇੱਧਰੋਂ ਨਹੀਂ ਗਲਾਰੀ ਤੋਂ ਘੁਕਾ ਰਿਹਾ। ਆਹ ਵੇਖ ਲਓ, ਇਕੱਲਾ ਫੋਰਮੈਨ ਪਿੱਛੇ ਘੁਕਾ ਰਿਹਾ, ਗਲਾਰੇ ਤੋਂ ਕੋਈ ਵੀ ਘੁਕਾ ਨਹੀਂ ਰਿਹਾ। ਇਹ ਨਾ ਕਹਿਓ ਵੀ ਗਲਾਰੇ ਤੋਂ ਘੁਕਾ ਕੇ ਵਿਖਾ ਤੇ। ਮਸ਼ੀਨ ਦਾ ਕੰਮ ਇਸ ਤਰ੍ਹਾਂ ਕਰਨਾ ਚਾਹੀਦਾ ਵੀ ਪੂਰਾ ਜਿੰਦ ਜਾਨ ਲਾ ਕੇ। ਆਹ ਸਾਡੇ ਫੋਰਮੈਨ ਦਾ ਅੱਜ ਸਿਰ ਦਰਦ ਕਰਦਾ ਸੀਗਾ, ਸੁੱਤਾ ਪਿਆ ਉੱਠ ਕੇ ਆਇਆ। ਰੂਪ ਸੁਲਹਾਣੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਣੀਆਂ ਚ ਵੇਂਹਦੇ ਰਹੇ ਆ। ਤੇ ਹੁਣੇ ਉੱਠਿਆ ਇਹ। ਤੇ ਆਹ ਆਪਾਂ ਪੁਲੀ ਦੇ ਬੁਸ਼ ਪਾਉਣੇ ਆ, ਤੇ ਇਹਨਾਂ ਦੇ ਬੁਸ਼ ਲਿਆ ਕੇ ਆਪਾਂ ਠੋਕ ਦਿਆਂਗੇ। ਬਾਕੀ ਕੰਮ ਠੀਕ ਹੈ। ਉਹ ਸਟਾਪ ਵਾਕਰਾਂ ਵਾਲਾ ਆਪਣਾ ਗਲਾਰਾ ਸੀਗਾ, ਉਹ ਚੇਂਜ ਕਰਤਾ। ਤੇ ਇਹ ਦੋਵੇਂ ਮੁੰਡੇ ਮੇਰੇ ਹੀ ਪਿੰਡ ਤੋਂ ਆ। ਸਾਰਾ ਸਟਾਫ ਆਪਣੇ ਪਿੰਡ ਦਾ ਹੀ ਆ, ਕੋਈ ਬਾਹਰ ਦਾ ਬੰਦਾ ਨਹੀਂ ਆ। ਇੱਕ ਨੰਬਰ ਮਸ਼ੀਨ ਨੂੰ ਆਪਾਂ ਇਹ ਤੋਂ ਬਾਅਦ ਲੱਗਾਂਗੇ, ਪਹਿਲਾਂ ਸਾਰਾ ਕੰਮ ਆਪਾਂ ਦੋ ਨੰਬਰ ਦਾ ਕਰ ਦਈਏ। ਇਹ ਅੱਗੇ ਖੜ੍ਹੀ ਸੀਗੀ, ਪਹਿਲਾ ਨੰਬਰ ਇਹਦਾ ਲੱਗ ਗਿਆ। ਤੇ ਇਹਦਾ ਮਸ਼ੀਨ ਦਾ ਆਪਾਂ ਕੰਮ ਕਰਕੇ ਫਿਰ ਆਪਾਂ ਇੱਕ ਨੰਬਰ ਮਸ਼ੀਨ ਨੂੰ ਲੱਗਾਂਗੇ। ਤੇ ਸਟਾਪ ਵਾਕਰਾਂ ਦਾ ਕੰਮ ਵੀ ਹੋ ਗਿਆ ਜੀ। ਤੇ ਥਰੈਸ਼ਰ ਵੀ ਆਪਾਂ ਪੁਲੀ ਦਾ ਬਸ ਇਕੱਲੇ ਬੁਸ਼ ਹੀ ਆ, ਬੁਸ਼ ਆਪਾਂ ਲਿਆ ਕੇ ਸ਼ੋਹਪੁਰ ਤੋਂ ਠੋਕ ਦੇਣੇ ਆ, ਫਿਰ ਥਰੈਸ਼ਰ ਪਾ ਦਿਆਂਗੇ। ਤੇ ਅਸੀਂ ਕਿਹਾ ਵੀ ਚਲੋ ਸਮਾਨ ਦੋ ਮਸ਼ੀਨਾਂ ਦਾ ਜਿੰਨਾ ਵੀ ਹੋਇਆ ਇਕੱਠਾ ਹੀ ਲੈ ਕੇ ਆਵਾਂਗੇ, ਨਹੀਂ ਤਾਂ ਕਿਉਂਕਿ ਸ਼ੋਹਪੁਰ ਸਾਨੂੰ ਇੱਥੋਂ 25-30 ਕਿਲੋਮੀਟਰ ਵਾਟ ਪੈ ਜਾਂਦੀ ਆ। ਸਾਰਾ ਸਮਾਨ ਇੱਕੇ ਵਾਰ ਹੀ ਲੈ ਕੇ ਆਵਾਂਗੇ। ਇਹ ਆਪਣੀ ਮਸ਼ੀਨ ਆ ਜੀ 2 ਨੰਬਰ।
ਤੇ ਇਹ ਕੰਬਾਈਨ ਆਪਣੀ ਇੱਕ ਨੰਬਰ, ਇਹਦੀ ਵਾਰੀ ਵੀ ਬਸ ਕੱਲ੍ਹ ਨੂੰ ਜਾਂ ਪਰਸੋਂ ਤਾਈਂ ਲਾ ਦਿਆਂਗੇ। ਸਮਾਨ ਦਾ ਪਤਾ ਲੱਗ ਜੂ ਵੀ ਆਪਣਾ ਕੀ ਲਿਆਉਣ ਵਾਲਾ। ਉਹ ਮਸ਼ੀਨ ਪੰਜਾਬ ਗਈ ਸੀ ਕਣਕ ਵੇਲੇ, ਉਹਦੀ ਰਿਪੇਅਰ ਉੱਥੇ ਆਪਾਂ ਚੰਗੀ ਤਰ੍ਹਾਂ ਘਰੇ ਕੀਤੀ ਸੀਗੀ, ਮੇਰੇ ਹਿਸਾਬ ਨਾਲ ਕੰਮ ਘੱਟ ਨਿਕਲੂਗਾ। ਇਹਦੀ ਆਪਾਂ ਇੱਥੇ ਕੀਤੀ ਸੀ ਆ ਕੇ, ਇੱਥੇ ਬਾਹਰ ਰਹਿ ਗਈ ਸੀ ਕਿਉਂਕਿ ਆਪਣੇ ਕੋਲੋਂ ਬੰਦੇ ਚਲੇ ਗਏ ਸੀ, ਸਟਾਫ ਹੈ ਨਹੀਂ ਸੀਗਾ। ਫਿਰ ਇੱਕ ਮਸ਼ੀਨ ਹੀ ਆਪਾਂ ਪੰਜਾਬ ਲੈ ਕੇ ਗਏ ਸੀ। ਤੇ ਇਹ ਕਟਰ ਹੈ, ਇੱਕ ਮਸ਼ੀਨ ਦਾ ਕਟਰ ਬਾਹਰ ਖੜ੍ਹਾ ਹੈ। ਇਹਦਾ ਫੀਡਰ ਆਪਾਂ ਉਹਦੇ ਨਾਲ ਲਾਹ ਤਾ ਇੱਕ ਨੰਬਰ ਕਟਰ ਨਾਲ। ਦੋ ਮਸ਼ੀਨਾਂ ਦਾ ਸੁੱਖ ਇਹ, ਇੱਕੋ ਕੰਪਨੀਆਂ ਦਾ ਸੁੱਖ ਇਹ ਆ ਵੀ ਜਿਹੜਾ ਮਰਜ਼ੀ ਕਟਰ ਜਿਹਨੂੰ ਮਰਜ਼ੀ ਪਾ ਦਿਓ, ਲਾਹ ਦਿਓ। ਤੇ ਇਸ ਕਰਕੇ ਆਹ ਥਰੈਸ਼ਰ ਕੱਢਿਆ ਆਪਾਂ, ਉਹਦੀ ਤਾਂ ਬਾਸਕਟ ਨੂੰ ਆਪਾਂ ਟੂਲ ਵੀ ਲਵਾਇਆ ਪੰਜਾਬ ਤੋਂ ਇੱਕ ਨੰਬਰ ਦੀ ਨੂੰ ਤਾਂ। ਇਹ ਦੋ ਨੰਬਰ ਵਾਲੀ ਨੂੰ ਆਪਾਂ ਟੂਲ ਨਹੀਂ ਲਵਾਇਆ ਕਿਉਂਕਿ ਇੱਥੇ ਟੂਲ ਕੋਈ ਨਹੀਂ ਲਾਉਂਦਾ। ਤੇ ਇਹਨੂੰ ਫਿਰ ਆਪਾਂ ਇਸ ਤਰ੍ਹਾਂ ਵੇਖਾਂਗੇ, ਕੋਈ ਗ੍ਰਾਈਂਡਰ ਗਰੂੰਡਰ ਮਾੜਾ ਮੋਟਾ ਮਾਰ ਕੇ ਫਿਰ ਇਸ ਤਰ੍ਹਾਂ ਹੀ ਪਾ ਦਿਆਂਗੇ। ਤੇ ਚਲੋ ਅੱਗੇ ਜਿਵੇਂ ਜਿਵੇਂ ਅਪਡੇਟ ਆਊਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੇ ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ ਤੁਹਾਡੇ ਨਾਲ। ਤੇ ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਆਪਣਾ ਮੁੰਡਾ ਪਿੰਡੋਂ ਬਲਜੀਤ ਸਿੰਘ ਪੋਲਾ, ਸਾਰਾ ਸਟਾਫ ਹੀ ਤੁਹਾਨੂੰ ਦੱਸਿਆ ਸੀ ਵੀ ਪਿੰਡ ਦਾ ਹੀ ਆਪਣਾ, ਕੋਈ ਬੰਦਾ ਆਪਣੇ ਨਾਲ ਬਾਹਰੋਂ ਨਹੀਂ ਗਾ। ਤੋ ਰੂਪ ਹੈ, ਦੋ ਮੁੰਡੇ ਆਪਣੇ ਅੰਦਰ ਬੈਠੇ ਹੋਏ ਆ, ਗੱਲਾਂ ਬਾਤਾਂ ਮਾਰਦੇ ਆ। ਤੇ ਰੂਪਾ, ਇੱਕ ਰੂਪ ਆ ਤੇ ਇੱਕ ਰੂਪਾ। ਰੂਪਾ ਆਪਣਾ ਰੋਟੀਆਂ ਵਾਸਤੇ ਆ ਬੰਦਾ, ਤੁਸੀਂ ਪਿਛਲੀਆਂ ਵੀਡੀਓ 'ਚ ਵੇਂਹਦੇ ਹੀ ਰਹੇ ਆ। ਹੁਣ ਵੀ ਆਪਾਂ ਉਹਦੇ ਨਾਲ ਜਦੋਂ ਰੋਟੀ ਪਾਣੀ ਦਾ ਟਾਈਮ ਹੋਇਆ ਫਿਰ ਵੀਡੀਓ ਸਾਂਝੀ ਕਰਾਂਗੇ। ਇਹ ਆਪਣੀ ਮਸ਼ੀਨ ਦਾ ਵਲੋਗ ਅੱਜ ਇੰਨਾ ਹੀ ਸੀਗਾ। ਚਲੋ ਠੀਕ ਆ ਜੀ, ਮਿਲਦੇ ਆ ਬਹੁਤ ਜਲਦੀ ਤੁਹਾਡੇ ਨਾਲ ਅਗਲੇ ਵਲੋਗ ਵਿੱਚ।